ਦੇਖੋ ਜੀ, ਜਿਹੜੇ ਆਪਣੇ ਪੁਰਾਣੇ ਕਾਨੂੰਨ ਸੀਗੇ, Indian Penal Code, Criminal Procedure Code ਤੇ ਇੰਡੀਅਨ ਐਵੀਡੈਂਸ ਐਕਟ, ਉਹ ਜਿਹੜੇ ਹੈਗੇ ਨੇ ਕੋਈ 1860 ਦਾ ਸੀਗਾ, ਕੋਈ ਉਹ 1872 ਦਾ ਸੀਗਾ। ਤੇ ਪੁਰਾਣੇ ਕਾਨੂੰਨ ਜਿਹੜੇ ਹੈਗੇ ਨੇ ਅੰਗਰੇਜ਼ਾਂ ਦੇ ਸਮੇਂ ਤੇ ਬਣਾਏ ਗਏ ਸੀਗੇ। ਇਹਨਾਂ ਵਿੱਚ ਬਦਲਾਅ ਦੀ ਗੱਲ ਕਾਫੀ ਸਮੇਂ ਤੋਂ ਚੱਲਦੀ ਸੀਗੀ ਤੇ ਪਿਛਲੇ ਸਾਲ ਜਿਹੜਾ ਹੈਗਾ ਨਵੇਂ ਕਾਨੂੰਨ ਤਿੰਨ ਜਿਹੜੇ ਹੈਗੇ ਨੇ, ਭਾਰਤੀ ਨਿਆਂ ਸੰਹਿਤਾ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਔਰ ਭਾਰਤੀ ਸਾਕਸ਼ ਅਧਿਨਿਯਮ, ਇਹ ਤਿੰਨਾਂ ਨੂੰ ਇਨੈਕਟ ਕੀਤਾ ਗਿਆ ਸੀਗਾ ਔਰ 1 ਜੁਲਾਈ ਜਿਹੜਾ ਹੈਗਾ 2024 ਦੀ ਡੇਟ ਨਿਯਤ ਕੀਤੀ ਗਈ ਸੀ ਜਦੋਂ ਇਹ ਭਾਰਤ ਵਿੱਚ ਹਰ ਜਗ੍ਹਾ ਤੇ ਜਿਹੜੇ ਹੈਗੇ ਲਾਗੂ ਹੋ ਜਾਣਗੇ। ਤੇ ਇਹਨਾਂ ਦੇ ਲਾਗੂ ਹੋਣ ਦੇ ਨਾਲ ਜਿਹੜਾ ਹੈਗਾ ਜਿਹੜੇ ਪੁਰਾਣੇ ਕਾਨੂੰਨ ਸੀਗੇ ਉਹਨਾਂ ਦੀ ਇੰਪਲੀਮੈਂਟੇਬਿਲਟੀ ਬਾਰੇ ਮੈਂ ਦੱਸਣਾ ਚਾਹੂੰਗਾ ਕਿ ਜਿਹੜੇ ਪੁਰਾਣੇ ਪਰਚੇ ਦਰਜ ਹੋਏ ਨੇ ਉਹ ਪੁਰਾਣੇ ਕਾਨੂੰਨ ਦੇ ਤਹਿਤ ਹੀ ਚੱਲਦੇ ਰਹਿਣਗੇ। ਬਟ ਅੱਜ ਤੋਂ ਬਾਅਦ ਦਾ ਕੋਈ ਵਕੂਆ ਹੈਗਾ, ਜਿਹੜਾ ਅੱਜ ਦੀ ਰਾਤ ਜਿਹੜੀ ਨਿਕਲੀ ਹੈਗੀ ਹੈ, 12 ਵਜੇ ਰਾਤ ਤੋਂ ਬਾਅਦ ਅਗਰ ਕੋਈ ਵਕੂਆ ਹੈਗਾ ਮੌਕੇ ਦਾ, ਤਾਂ ਉੱਥੇ ਪਰਚਾ ਨਵੇਂ ਕਾਨੂੰਨਾਂ ਦੇ ਤਹਿਤ ਹੀ, ਮਤਲਬ ਭਾਰਤੀ ਨਿਆਂ ਸੰਹਿਤਾ ਦੇ ਤਹਿਤ ਹੀ ਦਰਜ ਹੋਊਗਾ। ਇਹਦੇ ਨਾਲ ਜਿਹੜਾ ਹੈਗਾ ਇੱਕ ਤੇ ਮੈਂ ਕਹਿਣਾ ਚਾਹੂੰਗਾ, ਜਿਹੜਾ ਨਾਮ ਹੀ ਆਪ ਸੁਜੈਸਟ ਕਰ ਰਿਹਾ ਹੈਗਾ, ਜਿੱਥੇ ਭਾਰਤੀ ਦੰਡ ਸੰਹਿਤਾ ਨੂੰ ਜਿਹੜਾ ਹੈਗਾ ਭਾਰਤੀ ਨਿਆਂ ਸੰਹਿਤਾ ਦੇ ਨਾਲ ਰਿਪਲੇਸ ਕੀਤਾ ਗਿਆ, ਮਤਲਬ ਜਿਹੜਾ ਸਪਿਰਿਟ ਹੈਗੀ ਕਾਨੂੰਨ ਦੀ, ਉਹਨੂੰ ਦੰਡ ਤੋਂ ਯਾਨੀ ਪਨਿਸ਼ਮੈਂਟ ਤੋਂ ਚੇਂਜ ਕਰਕੇ ਨਿਆਂ ਵੱਲ ਨੂੰ ਲੈ ਜਾਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਇਹਦੇ 'ਚ ਸਪੀਡੀ ਇਨਵੈਸਟੀਗੇਸ਼ਨ, ਸਪੀਡੀ ਟ੍ਰਾਇਲ ਔਰ ਸਪੀਡੀ ਜਸਟਿਸ ਜਿਹੜਾ ਹੈਗਾ ਉਹ ਮੇਰਾ ਮੇਨ ਮੰਤਵ ਰੱਖੇ ਨੇ। ਇਹਦੇ ਵਿੱਚ ਤਫਤੀਸ਼ ਵਾਸਤੇ ਵੀ ਜਿਹੜਾ ਹੈਗਾ ਸਮਾਂ ਨਿਰਧਾਰਿਤ ਕੀਤਾ ਗਿਆ, ਜਿਵੇਂ ਜਿਹੜੇ ਕੇਸਸ ਰੇਪ ਦੇ ਨਾਲ ਜਾਂ ਗੈਂਗ ਰੇਪ ਦੇ ਨਾਲ ਜਾਂ ਪੌਕਸੋ ਐਕਟ ਦੇ ਨਾਲ ਰਿਲੇਟਡ ਹੈਗੇ ਨੇ, ਉਹਨਾਂ ਦੀ ਤਫਤੀਸ਼ 60 ਦਿਨ ਦੇ ਅੰਦਰ ਜਿਹੜੀ ਹੈਗੀ ਕੰਪਲੀਟ ਕੀਤੀ ਜਾਣੀ ਚਾਹੀਦੀ ਹੈਗੀ ਹੈ। ਇਸੇ ਤਰੀਕੇ ਦੇ ਨਾਲ ਜਿਹੜੇ ਹੀਨੀਅਸ ਕ੍ਰਾਈਮ ਹੈਗੇ ਨੇ, ਉਹਦੇ ਵਿੱਚ 90 ਦਿਨ ਦੇ ਅੰਦਰ ਅੰਦਰ ਤਫਤੀਸ਼ ਕੰਪਲੀਟ ਕੀਤੀ ਜਾਣੀ ਹੈ। ਸਿਮਿਲਰਲੀ ਜਿਹੜਾ ਹੈਗਾ ਜੁਡੀਸ਼ੀਅਲ ਪੁਆਇੰਟ ਆਫ View ਨਾਲ ਅਗਰ ਆਪਾਂ ਦੇਖੀਏ ਤੇ ਉੱਥੇ ਵੀ ਉਹਨਾਂ ਨੂੰ ਜਿਹੜਾ ਚਾਰਜ ਲਗਾਉਣਾ ਹੈਗਾ ਜਾਂ ਟ੍ਰਾਇਲ ਕੰਪਲੀਟ ਕਰਨਾ ਹੈਗਾ ਜਾਂ ਜਜਮੈਂਟ ਜਿਹੜੀ ਦੇਣੀ ਹੈਗੀ ਹੈ ਔਰ ਅਪੀਲਸ ਵਗੈਰਾ ਜਿਹੜੀ ਹੈਗੀਆਂ ਨੇ, ਉਹਦੇ ਵਾਸਤੇ ਵੀ ਜਿਹੜਾ ਹੈਗਾ ਸਮਾਂ ਫਿਕਸ ਕੀਤਾ ਗਿਆ ਹੈਗਾ। ਕਿਸੇ ਵਾਸਤੇ 60 ਦਿਨ ਦਾ ਹੈਗਾ, ਕਿਸੇ ਦੇ ਵਾਸਤੇ 90 ਦਿਨ ਦਾ, 30 ਦਿਨ ਦਾ ਸਮਾਂ ਜਿਹੜਾ ਹੈਗਾ ਫਿਕਸ ਕੀਤਾ ਗਿਆ। ਸਿਮਿਲਰਲੀ ਜਿਹੜਾ ਹੈਗਾ ਜਿਹੜੇ ਭਗੌੜੇ ਹੁੰਦੇ ਸੀਗੇ, ਉਹਨਾਂ ਦਾ ਟ੍ਰਾਇਲ ਨਹੀਂ ਚੱਲਦਾ ਹੁੰਦਾ ਸੀ। ਹੁਣ ਨਵੇਂ ਕਾਨੂੰਨ ਵਿੱਚ 30 ਦਿਨ ਦੇ ਸਮੇਂ ਤੋਂ ਬਾਅਦ ਅਗਰ ਉਹ ਪੇਸ਼ ਨਹੀਂ ਹੁੰਦੇ ਨੇ ਤੇ ਉਹਨਾਂ ਦੇ ਖਿਲਾਫ ਵੀ ਜਿਹੜਾ ਹੈਗਾ ਟ੍ਰਾਇਲ ਇਨੀਸ਼ੀਏਟ ਕੀਤਾ ਜਾਊਗਾ ਔਰ ਉਹਨਾਂ ਨੂੰ ਵੀ ਬਣਦੀ ਜਿਹੜੀ ਸਜ਼ਾ ਹੈਗੀ ਹੈ ਐਸ ਪਰ ਦੀ ਜਿਹੜਾ ਕੇਸ ਹੈਗਾ ਉਹ ਦਿੱਤੀ ਜਾਊਗੀ, ਮਤਲਬ ਟ੍ਰਾਇਲ ਇਨ ਐਬਸੈਂਸ਼ੀਆ ਜਿਹਨੂੰ ਕਹਿ ਦਈਏ ਆਪਾਂ। ਸਿਮਿਲਰਲੀ ਜਿਸ ਤਰ੍ਹਾਂ ਪ੍ਰਾਪਰਟੀ ਅਟੈਚਮੈਂਟ ਦੀ ਆਪਾਂ ਗੱਲ ਕਰਦੇ ਹਾਂ, ਹਮੇਸ਼ਾ ਆਪਾਂ ਐਨਡੀਪੀਐਸ ਐਕਟ ਵਿੱਚ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਕੇਸ ਵੀ ਸੀਗੇ, ਉਹਦੇ ਤੁਸੀਂ ਦੇਖਿਆ ਵੀ ਹੋਣਾ ਕਾਫੀ ਪ੍ਰਾਪਰਟੀ ਜਿਹੜੀਆਂ ਅਟੈਚ ਕੀਤੀਆਂ ਗਈਆਂ ਨੇ। ਤੇ ਹੁਣ ਜਿਹੜਾ ਆਪਣਾ ਇਹ ਕਾਨੂੰਨ ਹੈਗਾ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਬੀਐਨਐਸਐਸ, ਉਹਦੇ ਤਹਿਤ ਹਰ ਇੱਕ ਕੇਸ ਵਿੱਚ ਅਗਰ ਕੋਈ ਕ੍ਰਿਮੀਨਲ ਪ੍ਰੋਸੀਡਸ ਨਾਲ ਕੋਈ ਪ੍ਰਾਪਰਟੀ ਬਣਾਈ ਗਈ ਹੈ ਤਾਂ ਉਹਨੂੰ ਅਟੈਚ ਕੀਤਾ ਜਾ ਸਕਦਾ ਹੈਗਾ, ਉਹਨੂੰ ਫੋਰਫੀਟ ਕੀਤਾ ਜਾ ਸਕਦਾ ਹੈ ਔਰ ਉਹਦੇ ਵਾਸਤੇ ਵੀ ਜਿਹੜੀ ਸਮੇਂ ਦੀ ਇੱਕ ਮਿਆਦ ਫਿਕਸ ਕੀਤੀ ਗਈ ਹੈ। ਜਦੋਂ ਆਈਓ ਨੂੰ ਲੱਗਦਾ ਹੈਗਾ ਕਿ ਇਹ ਪ੍ਰੋਸੀਡ ਜਿਹੜੀ ਹੈਗੀ ਕ੍ਰਾਈਮ ਦੀ ਹੈਗੀ ਹੈ ਔਰ ਉਹ ਤੋਂ ਕੋਈ ਪ੍ਰਾਪਰਟੀ ਬਣਾਈ ਗਈ ਹੈ, ਉਹ ਜੁਡੀਸ਼ੀਅਲ ਮੈਜਿਸਟ੍ਰੇਟ ਨੂੰ ਆਫਟਰ ਹਿਸ ਸੈਂਕਸ਼ਨ ਜਿਹੜਾ ਐਸਪੀ ਜਾਂ ਸੀਪੀ ਤੋਂ ਉਹਨੇ ਲੈਣਾ ਹੈਗਾ, ਉਹ ਦਰਖਾਸਤ ਦੇ ਸਕਦਾ ਹੈਗਾ ਔਰ 14 ਦਿਨ ਦੇ ਅੰਦਰ ਅੰਦਰ ਉਸ ਦਰਖਾਸਤ ਦਾ ਜਿਹੜਾ ਹੈਗਾ ਨਿਪਟਾਰਾ ਜੁਡੀਸ਼ੀਅਲ ਮੈਜਿਸਟ੍ਰੇਟ ਵੱਲੋਂ ਕੀਤਾ ਜਾਣਾ ਹੈਗਾ। ਤੇ I think ਜਿਹੜਾ ਹੈਗਾ ਇਹਦੇ ਨਾਲ ਜਿਹੜਾ ਸਿਸਟਮ ਹੈਗਾ ਉਹ ਪੋਜ਼ਿਟਿਵ ਡਾਇਰੈਕਸ਼ਨ ਵਾਲੇ ਪਾਸੇ ਜਾਏਗਾ।
ਸਿਮਿਲਰਲੀ ਜਿਹੜੀ ਸਾਡੀ ਤਫਤੀਸ਼ ਹੈਗੀ ਹੈ, ਉਹਦੇ 'ਚ ਜਦੋਂ ਪਰਚਾ ਦਰਜ ਕਰਦੇ ਆ, ਰੇਡ ਕਰਦੇ ਆ, ਸਰਚ ਐਂਡ ਸੀਜ਼ਰ ਹੁੰਦਾ ਹੈਗਾ, ਤੇ ਉਹਦੇ ਵਿੱਚ ਆਡੀਓ ਵੀਡੀਓ ਰਿਕਾਰਡਿੰਗ ਦੀ ਗੱਲ ਕੀਤੀ ਗਈ ਹੈਗੀ ਹੈ। ਉਹਦੇ ਨਾਲ ਟਰਾਂਸਪੇਰੈਂਸੀ ਆਊਗੀ ਸਿਸਟਮ ਵਿੱਚ। ਜਿਹੜੇ ਪਹਿਲਾਂ ਐਲੀਗੇਸ਼ਨਸ ਲੱਗਦੇ ਸੀਗੇ ਕਿ ਇਹ ਜਿਹੜਾ ਹੈਗਾ ਕ੍ਰਾਈਮ ਸੀਨ ਬਣਾਇਆ ਗਿਆ ਹੈਗਾ, ਉਹੋ ਜਿਹੀ ਗੱਲਾਂ ਜਿਹੜੀਆਂ ਹੈਗੀਆਂ ਨੇ ਉਹ ਖਤਮ ਹੋਣਗੀਆਂ। ਔਰ ਤਫਤੀਸ਼ ਵਿੱਚ ਲਗਾਤਾਰ ਜਿਹੜਾ ਹੈਗਾ ਵਿਕਟਿਮ ਨੂੰ ਨਾਲ ਰੱਖਿਆ ਗਿਆ ਹੈ। ਪਹਿਲੀ ਚੀਜ਼ ਕਿ ਜਿਹੜੀ FIR ਦੀ ਕਾਪੀ ਹੈ, ਉਹ ਵਿਕਟਿਮ ਨੂੰ ਨਾਲ ਦੇ ਨਾਲ ਜਿਹੜੀ ਹੈਗੀ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਾਈ ਜਾਊਗੀ। ਸਿਮਿਲਰਲੀ 90 ਦਿਨ ਪੂਰਾ ਹੋ ਜਾਣ ਤੇ ਜਾਂ 60 ਦਿਨ ਪੂਰਾ ਹੋ ਜਾਣ ਤੇ ਉਹਦੀ ਤਫਤੀਸ਼ ਦੀ ਜਿਹੜੀ ਇਨਵੈਸਟੀਗੇਸ਼ਨ ਦੀ ਜਿਹੜੀ ਸਟੇਟਸ ਹੈਗੀ ਹੈ, ਉਹਦੇ ਬਾਰੇ ਵੀ ਉਹਨਾਂ ਨੂੰ ਅਵਗਤ ਕਰਾਇਆ ਜਾਊਗਾ। ਤੇ ਕਾਫੀ ਪੋਜ਼ਿਟਿਵ ਚੇਂਜਸ ਲਿਆਂਦੇ ਗਏ ਨੇ। ਜਿਹੜਾ ਸਾਡਾ ਸੰਵਿਧਾਨ ਹੈਗਾ, ਉਹਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਜਿੱਥੇ ਕ੍ਰਾਈਮ ਅਗੇਂਸਟ ਵੂਮਨ ਨੂੰ ਸਭ ਤੋਂ ਪਹਿਲਾ ਦਰਜਾ ਦਿੱਤਾ ਗਿਆ ਹੈਗਾ। ਅਗਰ ਆਪਾਂ ਆਪਣੇ ਕਾਨੂੰਨ ਵਿੱਚ, ਭਾਰਤੀ ਨਿਆਂ ਸੰਹਿਤਾ ਵਿੱਚ ਦੇਖੀਏ ਤੇ ਕਾਫੀ ਜਿਹੜੀ ਹੈਗੀ ਹੈ ਪਨਿਸ਼ਮੈਂਟ ਵਧਾਈ ਗਈ ਹੈ ਔਰ ਜੈਂਡਰ ਨਿਊਟਰਲ ਕੀਤਾ ਗਿਆ ਹੈਗਾ ਕਾਨੂੰਨ ਨੂੰ। ਮਤਲਬ ਛੋਟਾ ਬੱਚਾ ਜਿਹੜਾ ਹੁੰਦਾ ਸੀਗਾ, ਉਹ ਚਾਹੇ ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਉਹਨਾਂ ਵਾਸਤੇ ਇਕੁਅਲ ਜਿਹੜਾ ਹੈਗਾ ਦਰਜਾ ਇਹਦੇ ਦਿੱਤਾ ਗਿਆ ਹੈ। ਤੇ ਮੈਂ ਸਮਝਦਾ ਹੈਗਾ ਕਿ ਕਾਫੀ ਪੋਜ਼ਿਟਿਵ ਚੇਂਜਸ ਆਏ ਨੇ ਔਰ ਇਹਨੂੰ ਪੋਜ਼ਿਟਿਵ ਚੇਂਜਸ ਨੂੰ ਪੋਜ਼ਿਟਿਵਲੀ ਲੈ ਕਰਕੇ ਅਸੀਂ ਜਿਹੜਾ ਹੈਗਾ ਤਫਤੀਸ਼ ਅੱਗੇ ਕਰਾਂਗੇ। ਅਸੀਂ ਆਪਣੇ ਸਾਰੇ IOs, ਸਾਰੇ SHO, ਸਾਡੇ ਗਜ਼ਟਿਡ ਅਫਸਰ ਜਿਹੜੇ ਹੈਗੇ ਨੇ, ਉਹਨਾਂ ਦੀ ਟ੍ਰੇਨਿੰਗਸ ਕਰਾਈਆਂ ਨੇ। ਕੁਝ ਟ੍ਰੇਨਿੰਗ ਸਾਡੀ ਫਿਲੌਰ ਵਿੱਚ ਹੋਈਆਂ ਨੇ, ਕੁਝ ਆਪਾਂ ਜ਼ਿਲ੍ਹੇ ਵਿੱਚ ਕੰਡਕਟ ਕੀਤੀਆਂ ਨੇ। ਸਾਡੇ ਸਾਰੇ ਇਨਵੈਸਟੀਗੇਟਿੰਗ ਆਫੀਸਰਸ ਟ੍ਰੇਨਡ ਹੈਗੇ ਨੇ ਔਰ ਉਹ ਪੂਰੀ ਤਰੀਕੇ ਦੇ ਨਾਲ ਤਿਆਰ ਹੈਗੇ ਨੇ ਚੇਂਜ ਵਾਸਤੇ। ਤੇ ਅੱਜ ਆਪਾਂ ਜਿਹੜਾ ਇੱਥੇ ਮੌਕੇ ਤੇ ਇੱਕ ਬਰੀਫਿੰਗ ਸੈਸ਼ਨ ਜਿਹੜੇ ਹੈਗੇ ਨੇ ਥਾਣਿਆਂ 'ਚ ਰੱਖੇ ਸੀਗੇ, ਜਿਹਦੇ ਨਾਲ ਆਪਾਂ ਪਬਲਿਕ ਨੂੰ ਵੀ ਬਰੀਫ ਕਰ ਪਾਈਏ ਕਿ ਅੱਜ ਤੋਂ ਬਾਅਦ ਜਦੋਂ ਪਰਚਾ ਦਰਜ ਹੋਊਗਾ ਤਾਂ ਉਹਦੀ ਧਾਰਾਵਾਂ ਬਦਲਣਗੀਆਂ। ਕੁਝ ਇੱਕ ਨਵੀਆਂ ਚੀਜ਼ਾਂ ਆ ਗਈਆਂ ਨੇ, ਕੁਝ ਇੱਕ ਚੀਜ਼ਾਂ ਪੁਰਾਣੀਆਂ ਹੈਗੀਆਂ ਨੇ, ਕੁਝ ਪੁਰਾਣੀ ਚੀਜ਼ਾਂ ਵਿੱਚ ਸੰਸ਼ੋਧਿਤ ਕੀਤਾ ਗਿਆ ਹੈ।
ਕਿਹੜੀ?
ਮਰਡਰ ਦਾ ਪਰਚਾ ਪਹਿਲਾਂ 302 ਵਿੱਚ ਦਰਜ ਹੁੰਦਾ ਸੀਗਾ, ਹੁਣ 103 ਧਾਰਾ ਹੋ ਗਈ ਹੈ। ਇਸੇ ਤਰੀਕੇ ਨਾਲ ਜਿਹੜੀ 326 ਹੁੰਦੀ ਸੀਗੀ, ਉਹਨੂੰ 118 ਕਰਤਾ ਗਿਆ ਹੈਗਾ। ਜਿਹੜਾ 376 ਦਾ ਪਰਚਾ ਦਰਜ ਹੁੰਦਾ ਸੀਗਾ, ਉਹਨੂੰ 70 69 ਵਿੱਚ ਆ ਗਿਆ ਹੈਗਾ। ਤੇ ਇਸ ਤਰੀਕੇ ਦੇ ਨਾਲ ਕਾਫੀ ਚੇਂਜਸ ਜਿਹੜੇ ਹੈ ਆਏ ਨੇ, ਕੰਸੋਲੀਡੇਟ ਕੀਤਾ ਗਿਆ ਹੈ। ਜਿਹੜੇ ਸਾਡੇ ਆਫੈਂਸਸ ਹੈਗੇ ਨੇ, ਜਿਹੜੇ ਕ੍ਰਾਈਮ ਅਗੇਂਸਟ ਵੂਮਨ ਜਾਂ ਚਿਲਡਰਨ ਹੈਗੇ ਨੇ, ਉਹਨਾਂ ਨੂੰ ਇੱਕ ਨਾਲ ਇਕੱਠਾ ਕੀਤਾ ਗਿਆ ਹੈ। ਕ੍ਰਾਈਮ ਅਗੇਂਸਟ ਬਾਡੀ ਜਿਹੜੇ ਆਫੈਂਸਸ ਹੈਗੇ, ਉਹਨਾਂ ਨੂੰ ਇਕੱਠਾ ਕੀਤਾ ਗਿਆ ਹੈਗਾ। ਤੇ ਜੋ ਛਿਤਰੇ ਬਿਤਰੇ ਸੀਗੇ, ਇੱਕ ਅਲੱਗ-ਅਲੱਗ ਜਗ੍ਹਾ ਤੇ ਪਏ ਹੋਏ ਸੀਗੇ ਆਫੈਂਸਸ, ਉਹਨਾਂ ਨੂੰ ਸਾਰਿਆਂ ਨੂੰ ਇਕੱਠਿਆਂ ਕਰਕੇ ਔਰ ਨਵੀਆਂ ਚੀਜ਼ਾਂ ਨੂੰ, ਜਿਸ ਤਰ੍ਹਾਂ ਇਲੈਕਟ੍ਰੋਨਿਕ ਚੀਜ਼ਾਂ ਆਪਾਂ ਕਰ ਲਈਏ, ਇਲੈਕਟ੍ਰੋਨਿਕ ਐਵੀਡੈਂਸ ਦੀ ਗੱਲ ਕਰ ਲਈਏ, ਉਹਨਾਂ ਨੂੰ ਇੰਟਰੋਡਿਊਸ ਕੀਤਾ ਗਿਆ ਹੈ। ਸਿਮਿਲਰਲੀ ਜਿਹੜਾ ਸਮਨ ਸਰਵ ਕਰਨਾ ਹੁੰਦਾ ਹੈ, ਪਹਿਲਾਂ ਇਹ ਫਿਜ਼ੀਕਲੀ ਸਮਨ ਸਰਵ ਕਰਾਉਣਾ ਹੁੰਦਾ ਸੀਗਾ, ਹੁਣ ਉਹਨੂੰ ਇਲੈਕਟ੍ਰੋਨਿਕ ਮਾਧਿਅਮ ਰਾਹੀਂ ਵੀ ਸਰਵ ਕਰਾਇਆ ਜਾ ਸਕਦਾ ਹੈਗਾ। ਇਲੈਕਟ੍ਰੋਨਿਕ ਐਵੀਡੈਂਸ ਕਿਸ ਤਰੀਕੇ ਦੇ ਨਾਲ ਸੀਜ਼ ਕਰਨਾ ਹੈ, ਉਹਨੂੰ ਕਿਸ ਤਰੀਕੇ ਦੇ ਨਾਲ ਪੇਸ਼ ਕਰਨਾ ਹੈ, ਇਹਦੇ ਵਾਸਤੇ ਵੀ ਜਿਹੜਾ ਕਾਨੂੰਨ ਵਿੱਚ ਪ੍ਰਾਵਧਾਨ ਕੀਤੇ ਗਏ।
ਜੇ ਤੁਸੀਂ ਸਟੱਡੀ
ਵੱਧ ਸਜ਼ਾ ਵਾਲੇ ਹਰ ਕ੍ਰਾਈਮ ਸੀਨ ਤੇ ਜਿਹੜਾ ਹੈਗਾ ਫੋਰੈਂਸਿਕ ਅਫਸਰ ਨੇ ਜਾਣਾ ਹੈਗਾ। ਤੇ ਬਾਕੀ ਸਟੇਟਸ ਵਿੱਚ ਇਹ ਪ੍ਰੋਬਲਮ ਆ ਸਕਦੀ ਕਿ ਫੋਰੈਂਸਿਕ ਅਫਸਰ ਆਉਣਗੇ ਕਿੱਥੋਂ, ਬਟ ਸਾਡੇ ਸਟੇਟ ਵਿੱਚ ਪਹਿਲਾਂ ਹੀ ਆਪਾਂ ਅਸਿਸਟੈਂਟ ਫੋਰੈਂਸਿਕ ਅਫਸਰ ਜਿਹੜੇ ਹੈਗੇ ਰਿਕਰੂਟ ਕੀਤੇ ਹੋਏ ਨੇ, they are trained ਔਰ 15-20 ਦਿਨ ਪਹਿਲਾਂ ਹੀ ਉਹਨਾਂ ਦੀ ਪੋਸਟਿੰਗ ਜਿਹੜੀ ਹੈਗੀ ਸਾਡੇ ਜ਼ਿਲ੍ਹੇ ਵਿੱਚ ਜਿਹੜਾ ਹੈਗਾ ਉਹ ਕੀਤੀ ਗਈ ਹੈ। ਤੁਸੀਂ ਹੁਣੇ ਇੱਥੇ ਦੇਖਿਆ ਹੋਣਾ ਸਾਡੇ ਲਾਅ ਅਫਸਰ ਜਿਹੜੇ ਸਾਡੇ ਨਾਲ ਬੈਠੇ ਹੋਏ ਸੀਗੇ। ਪਹਿਲਾਂ ਹਮੇਸ਼ਾ ਸਾਨੂੰ ਪ੍ਰੋਸੀਕਿਊਸ਼ਨ ਬ੍ਰਾਂਚ ਦੇ ਉੱਤੇ ਡਿਪੈਂਡ ਕਰਨਾ ਪੈਂਦਾ ਸੀਗਾ। ਹੁਣ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਤਹਿਤ ਸਾਡੇ ਕੋਲ ਆਪਣੇ ਆਪ ਦੇ ਲਾਅ ਅਫਸਰ ਹੈਗੇ ਨੇ, ਜਿਹੜੇ ਸਾਡੇ ਥਾਣਿਆਂ ਨੂੰ ਗਾਈਡ ਕਰ ਰਹੇ ਨੇ ਨਵੇਂ ਕਾਨੂੰਨ ਮੁਤਾਬਿਕ ਵੀ ਔਰ ਤਫਤੀਸ਼ ਵਿੱਚ ਕਿਸ ਕਿਸ ਚੀਜ਼ ਦਾ ਖਿਆਲ ਰੱਖਣਾ ਚਾਹੀਦਾ ਉਸ ਮੁਤਾਬਿਕ ਵੀ। ਸਿਮਿਲਰਲੀ ਫਾਈਨੈਂਸ਼ੀਅਲ ਅਫਸਰ ਦੀ ਆਪਾਂ ਗੱਲ ਕਰੀਏ।
ਸੀ ਪਹਿਲਾਂ ਕੀ ਸੀ ਉਹਦੇ ਚ ਤੇ ਹੁਣ ਨਵੀਂ ਵਿੱਚ ਕੀ ਚੇਂਜ ਆ?
ਦੇਖੋ ਜੀ, ਇਹ ਸਾਰੇ ਇੱਕ ਨਾਲ ਦੱਸ ਪਾਣਾ ਤੇ ਮੇਰੇ ਵਾਸਤੇ ਥੋੜਾ ਔਖਾ ਹੋਗਾ, because ਮੈਂ ਵੀ ਹੁਣ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ ਜਿਹੜਾ ਆਪਣਾ ਪਰਚਾ ਆਪਾਂ ਪਹਿਲਾਂ 302 ਵਿੱਚ ਦਰਜ ਕਰਦੇ ਸੀਗੇ ਮਰਡਰ ਦਾ, ਹੁਣ ਉਹ 103 ਵਿੱਚ ਦਰਜ ਹੋਊਗਾ।
ਉਹ ਮੋਟੀ ਜਿੰਨੀ ਤੁਸੀਂ ਕੀਤੀ।
ਇਸੇ ਤਰੀਕੇ ਦੇ ਨਾਲ ਜਿਹੜੀ ਗ੍ਰੀਵੀਅਸ ਹਰਟ ਹੁੰਦੀ ਸੀਗੀ ਸ਼ਾਰਪ ਐਜ ਦੀ, ਜਿਹੜੀ 326 ਆਪਾਂ ਜਿਹਨੂੰ ਕਹਿੰਦੇ ਸੀਗੇ, ਹੁਣ ਉਹ 118 ਵਿੱਚ ਦਰਜ ਹੋਊਗੀ। ਜਿਹੜਾ 376 ਦਾ ਪਰਚਾ ਦਰਜ ਹੁੰਦਾ ਸੀ ਰੇਪ ਦਾ, ਹੁਣ ਉਹ 69 70 ਵਿੱਚ ਆ ਗਿਆ। ਤੇ ਇਸੇ ਤਰੀਕੇ ਨਾਲ ਹੋਰ ਵੀ ਬਥੇਰੇ ਚੇਂਜਸ ਕੀਤੇ ਗਏ ਨੇ। ਆਪਾਂ ਤੁਹਾਨੂੰ ਜਿਹੜੀ ਉਹਦੀ ਕਾਪੀ ਪ੍ਰੋਵਾਈਡ ਕਰਾ ਦਾਂਗੇ, ਸੋ that ਤੁਸੀਂ ਸਾਰਿਆਂ ਦੇ ਸਾਹਮਣੇ ਉਸ ਚੀਜ਼ ਨੂੰ ਪੇਸ਼ ਕਰ ਸਕੋ। ਬਟ ਕਾਫੀ ਪੋਜ਼ਿਟਿਵ ਚੇਂਜਸ ਹੈਗੇ ਨੇ ਔਰ ਕਾਫੀ ਚੇਂਜਸ ਇਹੋ ਜਿਹੇ ਹੈਗੇ ਨੇ ਜਿਹਦੇ ਨਾਲ ਟਰਾਂਸਪੇਰੈਂਸੀ ਆਊਗੀ ਇਨਵੈਸਟੀਗੇਸ਼ਨ ਵਿੱਚ ਤੇ ਜੁਡੀਸ਼ੀਅਲ ਪ੍ਰੋਸੀਡਿੰਗ।
ਇਨਵੈਸਟੀਗੇਟ
ਤਾਂ ਨਹੀਂ ਆਏਗੀ?
ਦੇਖੋ ਜੀ, ਨਫਰੀ ਜਿਹੜੀ ਹੈਗੀ ਹੈ ਸਾਡੇ ਕੋਲ ਆਈਓਜ਼ ਜਿੰਨੇ ਹੈਗੇ ਨੇ, ਪਹਿਲਾਂ ਵੀ ਉਹ ਕੰਮ ਕਰਦੇ ਰਹੇ ਨੇ, ਪਰਚੇ ਉਹੀ ਹੈਗੇ ਨੇ, ਮਿਆਦ ਜਿਹੜੀ ਘਟਾਈ ਗਈ ਹੈ ਤੇ ਸਾਰੀ ਜਿਹੜੇ ਹੈਗੇ ਨੇ ਆਪਣੇ ਆਈਓਜ਼ ਨੂੰ ਆਪਾਂ ਟ੍ਰੇਨਿੰਗ ਇਸ ਮੁਤਾਬਿਕ ਦਿੱਤੀ ਹੈਗੀ ਹੈ। ਹੋਰ ਵੀ ਆਪਾਂ ਮੋਬਿਲਾਈਜ਼ ਕਰ ਰਹੇ ਹੈਗੇ ਆ ਆਪਣੇ ਜਿਹੜੇ ਮੈਨ ਐਂਡ ਮਟੀਰੀਅਲ ਨੂੰ, ਸੋ that ਕਿਸੇ ਵੀ ਤਰੀਕੇ ਦੀ ਜਿਹੜੀ ਕਿ ਕਮੀ ਬੇਸ਼ੀ ਨਾ ਰਹੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਕਾਨੂੰਨ ਵਿੱਚ ਜਿਹੜਾ ਬਦਲਾਅ ਹੈਗਾ ਹੈ, ਉਹ ਦੋ ਤਰੀਕੇ ਦਾ ਹੈਗਾ। ਕੁਝ ਆਫੈਂਸਸ ਸੀਗੇ ਜਿਹੜੇ over a period of time ਜਿਹੜੇ ਹੈਗੇ ਨੇ, ਉਹਨਾਂ ਦੀ ਵੈਲਿਊ ਨਹੀਂ ਰਹਿ ਗਈ ਸੀ। ਜਿਸ ਤਰ੍ਹਾਂ ਠੱਗ ਜਿਹੜੇ ਹੈਗੇ ਨੇ, ਉਹ ਠੱਗ ਵਾਲਾ ਜਿਹੜਾ ਸੀਗਾ ਉਹ ਖਤਮ ਕਰਤਾ ਗਿਆ ਹੈ। ਸੈਡੀਸ਼ਨ, ਸੁਪਰੀਮ ਕੋਰਟ ਨੇ ਕਾਫੀ ਵਾਰੀ ਕਿਹਾ ਦੇਸ਼ ਦਰੋਹ ਜਿਹੜਾ ਹੈਗਾ ਹੈ, ਇਹਨੂੰ ਜਿਹੜਾ ਹੈਗਾ ਖਾਰਿਜ ਕੀਤਾ ਜਾਵੇ, ਤਾਂ ਉਹਨੂੰ ਵੀ ਜਿਹੜਾ ਹੈਗਾ ਖਤਮ ਕੀਤਾ ਗਿਆ ਹੈਗਾ। ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਕੁਝ ਇੱਕ ਆਫੈਂਸਸ ਜਿਹੜੇ ਕਹਿ ਲਈਏ ਕਿ ਜਿਹਦੇ ਚ ਅਮਾਉਂਟ ਜਿਹੜਾ ਸੀਗਾ ਬੜਾ ਘੱਟ ਹੁੰਦਾ ਸੀ ਪਹਿਲਾਂ, 1872 ਦੀ ਆਪਾਂ ਅਗਰ 1860 ਦੀ ਆਪਾਂ ਗੱਲ ਕਰੀਏ ਤਾਂ ਉਦੋਂ 10 ਰੁਪਏ, 100 ਰੁਪਏ ਦੀ ਵੀ ਬੜੀ ਵੈਲਿਊ ਹੁੰਦੀ ਸੀਗੀ, ਬਟ ਅੱਜ ਉਹਨੂੰ ਵਧਾ ਕਰਕੇ ਜਿਹੜਾ ਹੈਗਾ ਲੱਖਾਂ 'ਚ ਲੈਂਦਾ ਹੈਗਾ। 427 ਜਿਹੜੀ ਆਪਾਂ ਰਪਟ ਪਾਉਂਦੇ ਹੁੰਦੇ ਸੀ, ਨੁਕਸਾਨ ਸਾਨੀ ਦੀ ਰਪਟ ਪਾਉਂਦੇ ਸੀਗੇ, ਉਹਦੇ ਵਿੱਚ ਵੀ ਉਹਨਾਂ ਨੇ ਚੇਂਜਸ ਲਿਆਂਦੇ ਹੈਗੇ ਨੇ। ਜਿਹੜੇ ਤੇ ਸਮਾਲ ਆਫੈਂਸ ਹੈਗੇ ਨੇ, ਜਿਹਦੇ 'ਚ ਜ਼ਿਆਦਾ ਨੁਕਸਾਨ ਨਹੀਂ ਹੋਇਆ, ਉਹ ਨਾਨ ਕੋਗਨੀਜ਼ੇਬਲ ਹੈਗੇ ਨੇ। ਜਿਹਦੇ 'ਚ ਨੁਕਸਾਨ ਜ਼ਿਆਦਾ ਹੈਗਾ, ਜਿਸ ਤਰ੍ਹਾਂ 10 ਲੱਖ ਦਾ, 5 ਲੱਖ ਦਾ ਨੁਕਸਾਨ ਹੈ, ਉਹਨੂੰ ਵੀ ਕੋਗਨੀਜ਼ੇਬਲ ਕੀਤਾ ਗਿਆ ਹੈਗਾ ਤੇ ਉਹਦੇ ਵਿੱਚ ਵੀ ਪਰਚਾ ਦਰਜ ਹੋਊਗਾ।